ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਜੀ? ਠੀਕ ਠਾਕ ਜੀ। ਅੱਜ ਆਏ ਆ ਜੀ ਆਪਾਂ ਦੀਦੀ ਪਿੰਡ ਤੇ ਉਹ ਜੇ ਬਾਜ ਤਾਜ ਆ ਬਾਜ ਆ ਬਾਜ ਹੋਣੀ ਤੇ ਉਹ ਡਿਆ ਵਾ ਬਾਹਰ।
ਦੀਦੀ ਦੇ ਦੋ ਖੁੱਡਾ ਇੱਕ ਵੱਡਾ ਇੱਕ ਨਿੱਕਾ।
ਕੀ ਕਰਨ ਡਿਆ ਤੂੰ? ਆ ਪੈਪ ਲੈ ਇਹਦੇ ਨਾਲ ਜੋੜਨਾ ਵਾ।
ਪੈਪ ਜੋੜਨ ਡਿਆ ਸੀ। ਬੋਲਟ ਲਾ ਸਿੱਧੇ।
ਇਹ ਕਿੱਦਾਂ ਜੋੜ ਡਿਆ? ਇਹ ਕਿਹੜੀ ਹੈ?
ਇਹ ਸਵੇਰ ਦਾ ਖੇਡਣ ਡਿਆ ਭਰਾਵਾ, ਬਾਹਰ ਦੀ ਟੇਪਾਂ ਹੀ ਉਹ।
ਹੈਂ, ਲੈ ਵੇਖ ਲੈ ਬਾਹਰ ਦੀ ਟੇਪਾਂ ਮਾਮਾ ਤੂੰ ਪੈਪ ਤੇ ਜੋੜ ਡਿਆ ਵਾ।
ਵੇ ਵੇ
ਰੱਖ ਲੈ ਸਾਂਭ ਕੇ, ਪੇਟੀ 'ਚ ਰੱਖੀ ਦੀ ਏ ਮਾਮਾ, ਬਾਹਰ ਦੀ ਟੇਪਾਂ ਨਹੀਂ ਕੱਢੀ ਦੇ, ਪੇਟੀ 'ਚ ਰੱਖੀ ਦੇ।
ਪੇਟੀ
ਉਹ ਸਾਡੀ ਜਿੰਨੀ ਕਰਦਾ
ਇਹ ਉਹ ਰੀਆਂ ਵਾਲੀ ਹੈ, ਪਾਈ ਵਾਲੀ ਨਹੀਂ ਆ ਜਿਹੜੀ ਇਹਦੇ ਤੇ
ਚੱਲ ਅੰਦਰ ਜਾ
ਇਹ ਦੂਸਰੀ ਲਾਈ ਲੂਈ ਦੀ ਨੇ, ਜਿੱਦਾਂ ਰਾਤ ਨੂੰ ਮਤਲਬ ਜਿੱਦਾਂ ਸਿਗਨਲ ਵਾਲੀ ਉਹ ਹੁਣੀ ਟੇਪਾਂ।
ਜੋੜਦੀ ਹੈ। ਇਹ ਰਾਤ ਨੂੰ ਸਿਗਨਲ ਦੇਣ ਵਾਲੀ ਹੈ, ਉਹ ਵਾਲੀ ਟੇਪ।
ਤੂੰ ਮਾਮਾ ਸਾਲਾ ਟੈਪ ਡਿਆ ਪੈਪ ਜੋੜ ਡਿਆ।
ਸਿੱਧੂ ਮੂਸੇ ਵਾਲੀ ਕੋਠੀ ਕਿੱਥੋਂ ਲਈ?
ਉਹ ਵੀਰ ਮੈਂ ਘੁਮਾਣਾ ਤੋਂ ਲਈ ਆ।
ਕਿੰਨੇ ਦੀ?
ਹੈਂ, ਜੈਕਟ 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 ਚੰਗਾ।
ਨਹੀਂ ਨਹੀਂ, ਉਹ ਨਹੀਂ ਜਿਹੜੀ ਉਹ ਹਾਫ ਦੀ ਮੇਰੀ ਨਾ ਲੈਵੀਂ ਹੋਈ ਮੇਰੀ ਨਾ ਲੈਵੀਂ ਵਿੱਚ ਹਾਫ ਬਾਜੂ, ਹਾਫ ਹਾਫ ਜਿਹੜੀ ਹੈ ਬਲੈਕ।
ਹੈਂ, ਕਿਹੜੀ ਬਤਾ ਅੱਜ ਕਿਹੜੀ ਜੰਗ ਕਹਿਣਾ?
ਦੋ ਚਾਹੀਦੇ, ਇੱਕ ਪ੍ਰੇਮ ਢਿੱਲੋਂ ਵਾਲੀ।
ਪ੍ਰੇਮ ਢਿੱਲੋਂ ਸਾਲਾ ਹੋਵੇ ਤੇ ਪ੍ਰੇਮ ਢਿੱਲੋਂ ਦਾ।
ਕਹਿੰਦਾ ਮਾਮੇ ਪਿੰਡ ਚੱਲ ਜੀਏ ਦਾ ਦਾ ਤੇ ਪੇਪਰ ਸ਼ੁਰੂ ਹੋਣ ਵਾਲੇ ਆ, ਵਿਆਹ ਵੇਖਣਾ ਆਂਦਾ ਚੱਲ ਜੀਏ।
ਉਹ ਜੀ ਹੁਣੇ ਆਏ ਆ ਜੀ ਆਪਾਂ। ਬਾਜ ਲੱਗਾ ਸਾਡਾ ਜੀ ਬੁਲਟ ਧੋਣ ਤੇ ਬਾਜ ਨੂੰ ਲੱਭਣ ਨਹੀਂ ਡਈ ਟੇਪ ਤੇ ਬਾਜ ਚੁੱਕ ਲਿਆ ਵਾ ਸੇਫਟੀ ਟੇਪ ਚੁੱਕ ਲਿਆ ਵਾ।
20 ਰੁਪਏ ਦੇ 20 ਰੁਪਏ ਦੇ ਪਰਸ ਚ ਕੱਢੀ ਟੁੱਟੇ 20 ਰੁਪਏ ਦੇ।
ਹਾਂ ਨਹੀਂ ਹਾਂ ਨਹੀਂ ਹਾਂ ਨਹੀਂ, ਇਹ ਟੇਪ ਚੁੱਕ ਲਿਆ, ਸੇਫਟੀ ਸੇਫਟੀ ਟੇਪ ਚੁੱਕ ਲਿਆ।
ਉਹ ਭਰਾਵਾ ਸਾਡੇ ਤੋਂ ਕੱਢੀ ਰੋਟੀ ਮੰਗਣ ਡਿਆ।
ਜਾ ਰੋਟੀ ਲਿਆ ਯਾਰ, ਭੁੱਖ ਲੱਗਣ ਦੀ। ਜਾ ਬਾਅਦ 'ਚ ਕੁਝ ਲਿਆਇਆ ਖਾਣ ਨੂੰ, ਜਾ ਲਿਆ।
ਚਲਾ ਚਲਾ ਚਲਾ। ਤਾਂ ਦੇ ਘਰੋਂ ਪਾਣੀ ਨਹੀਂ ਨਾ ਪੀਂਦੇ,
ਆ ਖਾਣਾ ਤੂੰ ਬ੍ਰੈਡ ਬਰੂਡ?
ਅਸੀਂ ਰੋਟੀ ਮੰਗਣ ਦੇ ਨਾ, ਪਾਣੀ ਕਿੰਨੇ ਕਿਹਾ?
ਲਿਆ ਦੇ ਇੱਕ। ਪਾਣੀ ਨਹੀਂ ਪੀਂਦੇ।
ਪਾਣੀ ਮੇਰੀ ਉਹ ਮੇਰੀ ਗੱਡੀ 'ਚ ਪਿਆ ਪਾਣੀ, ਮੈਂ ਪਾਣੀ ਪੀ ਲੈਣਾ।
ਆਉਂਦੇ ਰੋਟੀ
ਰੋਟੀ ਮੰਗਣ ਡਿਆ, ਰੋਟੀ ਲਿਆਓ ਬਸ।
ਰੋਟੀ ਆਉਂਦੇ ਸਾਰ ਰੋਟੀ ਮੰਗਣ ਡਿਆ ਪਿਆ।
ਕਿ ਨਹੀਂ ਬਾਜ ਤਾਜ, ਕਿ ਨਹੀਂ ਬਾਜ ਤਾਜ?
ਤੈਨੂੰ ਘਰੋਂ ਰੋਟੀ ਰੂਟੀ ਨਹੀਂ ਮਿਲਦੀ?
ਅਸੀਂ ਭੈਣਾ ਨਹੀਂ ਰੋਟੀ ਨਹੀਂ ਮਿਲੀ, ਮੈਂ ਇੱਧਰ ਆ ਗਿਆ ਇੱਧਰ ਨੂੰ। ਕਿ ਨਹੀਂ ਤਾਜ? ਤਾਜ ਆਣਾ ਤੂੰ ਜੈਕਟ ਮੰਗਣ ਡਿਆ ਤਾਜ?
ਇਹਨੂੰ ਕਹਿ ਜਾ ਰਾਤ ਨੂੰ ਨਾਲ ਲੈ ਲਾ।
ਹਾਂ,
ਤੂੰ ਪੈਸੇ ਤੇ ਲੈ ਜਾ।
ਆਧਾਰ ਚੱਲਦਾ ਹੁੰਦਾ, ਖਾਤਾ ਲੱਗਾ ਹੋਣਾ ਨਾ ਤੁਹਾਡਾ, ਖਾਤਾ ਲੱਗਾ ਹੋਣਾ
ਬੀਬੀ ਲੈ ਦੀ ਦਾਦੀ।
ਆ ਆ ਕੁਰਕੁਰੇ
ਨਾ ਤੁਹਾਡਾ।
ਮੈਂ ਬਣਾ ਦੇਣਾ ਵਿੱਚ ਵਿੱਚ
ਦਵਾਈ
ਆਮੂ ਮੈਨੂੰ ਵੀਡੀਓ ਫੋਟੋ ਸੈਂਡ ਕਰ ਦੋ।
ਚੱਲ ਆ ਜਾ ਹੁਣ, ਆ ਜਾ। ਨਹੀਂ ਮੈਂ ਹੈਲੋ ਨਹੀਂ ਕਰਨੀ ਤੈਨੂੰ। ਹਾਂ ਆ ਜਾ। ਪੁੱਤ ਤੇ ਉਹਦੀ ਬਣਦੀ ਆ ਸਿੰਮੇ ਦੀ, ਮੁੜ ਕੇ ਮੇਰੇ ਵੱਲ ਵੇਂਦੀ ਵੀ ਨਹੀਂ। ਨਹੀਂ ਮੈਂ ਨਹੀਂ ਕੂਣਾ ਹੁਣ ਤੈਨੂੰ, ਮੈਂ ਨਹੀਂ ਕੂਣਾ, ਮੈਂ ਨਹੀਂ ਕੂਣਾ। ਮੋਮ ਜੀ ਇੱਕ ਤੇ।
ਜੀ ਦੀਦੀ ਪਿੰਡੋਂ ਹੋ ਕੇ ਜੀ ਹੁਣ ਜਾਣ ਡੇ ਆਪਾਂ ਆਪਣੇ ਪਿੰਡ ਨੂੰ ਤੇ ਆਹ ਰੋਡ ਦੇ ਉੱਪਰ ਆਪਾਂ ਚੜ ਗਏ ਆ, ਮੇਨ ਰੋਡ ਦੇ ਉੱਪਰ ਆਪਾਂ ਆ ਗਏ ਆ ਤੇ ਇੱਥੋਂ ਸਿੱਧਾ ਚੱਲ ਜਾਣਾ ਆਪਾਂ ਧੰਦੋਈ ਦੀ ਸਾਈਡ ਵੱਲ ਨੂੰ। ਧੰਦੋਈ ਤੋਂ ਬਾਅਦ ਚ ਸਿੱਧਾ ਹੀ ਆਪਣਾ ਪਿੰਡ ਆ ਜਾਂਦਾ ਅੱਗੇ। ਤੇ ਆਹ ਜਾਣ ਡੇ ਆ ਜੀ ਆਪਾਂ ਅੱਗੇ, ਮੇਰੇ ਵੀਰ ਭਰਾ ਜਾਣ ਡੇ ਨੇ। ਤੇ ਜੀ ਆਪਾਂ ਆ ਗਏ ਆ ਊਧਨਵਾਲ ਤੇ ਸਾਹਮਣੇ ਜਾਣ ਡਈ ਆ JKR ਬੱਸ ਬਟਾਲੇ ਦੀ। ਇਹ ਇੱਥੋਂ ਘੁੰਮਣਾ ਤੋਂ ਸਵਾਰੀਆਂ ਚੁੱਕ ਕੇ ਊਧਨਵਾਲ ਥਾਣੇ ਤੇ ਬਾਅਦ ਚ ਧੰਦੋਈ, ਖਜਾਲਾ, ਇਹ ਇੱਧਰੋਂ ਦੀ ਸਾਰੀ ਜਾਂਦੀ ਇਹ ਬੱਸ।
ਧੰਦੋਈ ਆ ਗਏ ਆ ਜੀ ਆਪਾਂ। ਇੱਥੇ ਆਹ ਗਰਾਊਂਡ ਜੇ, ਇੱਥੇ ਅਸੀਂ ਵੀ ਥੋੜ੍ਹੀ ਬਹੁਤੀ ਮਿਹਨਤ ਕੀਤੀ ਆ, ਪਰ ਮੁਕਾਮ ਹਾਸਲ ਨਹੀਂ ਹੋਇਆ ਹੈਗਾ। ਮਿਹਨਤ ਤੇ ਬੜੀ ਕੀਤੀ ਆ ਗਰਾਊਂਡ 'ਚ, ਪਰ ਨਾ ਕੁਝ ਬਣੇ ਨਹੀਂ ਹੈਗੇ, ਗਰਾਊਂਡ ਨੇ ਬਣੇ ਨਹੀਂ ਹੈਗੇ ਵੀਰ। ਧੰਦੋਈ ਆ ਗਏ ਆ ਜੀ। ਧੰਦੋਈ ਤੋਂ ਬਾਅਦ 'ਚ ਹੁਣ ਇੱਧਰੋਂ ਦੀ ਸ਼ੋਰਟਕੱਟ ਪਾ ਲੈਣਾ ਆਪਾਂ ਆਪਣੇ ਪਿੰਡ ਨੂੰ। ਤੇ ਆਹ ਰਾਹ 'ਚ ਵੇਖੋ ਕੋਠੀ ਮੇਰੇ ਵੀਰ ਭਰਾ ਨੇ ਪਾਈ ਕਿੰਨੇ ਖਹਿਰਾ ਬਿੱਲਾ ਉਹਨੂੰ ਕਹਿੰਦੇ ਕਮਾਈ ਵੀਰ ਨੂੰ। ਆਹ ਕੀਤੀ ਕਮਾਈ ਵੀਰ ਨੇ ਕੋਠੀ, ਉਹ ਅੱਗੇ ਆ ਜੀ। ਤੇ ਚਲੋ ਤਾਂ ਤੂੰ ਡਿੱਗ ਜਾਣਾ ਫੇਰ ਯਾਰ ਸਾਹਿਬ, ਡਿੱਗ ਜਾਣਾ ਈ ਉਹ ਹੈਂ ਕੀ ਆ ਉਹ? ਇੱਧਰ ਆਇਆ, ਇੱਧਰ ਆਇਆ ਮੇਰਾ ਪੁੱਤ, ਇੱਧਰ ਆ, ਪੱਠੇ ਪਾਈ ਆ ਜਾ।
ਹੈਲੋ ਮਿੱਤਰੋ, ਅੱਜ ਦੁਕਾਨ ਤੋਂ ਹੁੰਦਾ ਪਿਆ ਵਾ ਪੰਜਾ।
ਪੱਠੇ ਪੁੱਠੇ ਪਾ ਕੇ ਤੇ ਹੁਣ ਚੱਲਿਆ ਹਾਂ ਥੋੜ੍ਹਾ ਜਿਹਾ ਕੰਮ ਤੇ ਡੰਗਰ ਡੁੰਗਰ ਉੱਦਾਂ ਅੰਦਰ ਬੰਨ੍ਹਤੇ ਆ ਮੈਂ। ਤੇ ਹੁਣ ਥੋੜ੍ਹਾ ਮੰਮੀ ਉਹਨਾਂ ਦੇ ਨਾਲ ਚੱਲਿਆ ਸੀ ਕੰਮ। ਤੇ ਆਹ ਜੀ ਸਬਜ਼ੀਆਂ ਲਾਈਆਂ ਸਾਡੇ ਘਰਦਿਆਂ ਨੇ, ਮੇਥੀ, ਪਾਲਕ, ਧਨੀਆ ਤੇ ਲਸਣ, ਮੂਲੀਆਂ। ਕਿਉਂਕਿ video ਜੀ ਇੱਕ ਬੜੀ ਮਸ਼ਹੂਰ ਹੈ, ਮੇਥੀ ਲੈ ਲਓ, ਪਾਲਕ ਲੈ ਲਓ, ਧਨੀਆ ਲੈ ਲਓ, ਮੂਲੀਆਂ ਲੈ ਲਓ, ਉੱਦਾਂ ਦੇ ਹਾਲ ਹੋਏ। ਉੱਦਾਂ ਸਾਡੇ ਘਰ ਇੰਨੇ ਕੁ ਜਿੰਨੇ ਥਾਂ 'ਚ ਵੇਖੋ ਸਬਜ਼ੀਆਂ ਲਾਈਆਂ। ਤੇ ਇੱਧਰ ਆ ਬੂਟਾ ਲਾਇਆ ਵਾ ਤੇ ਯਾਰ ਹੁਣ ਵਧੀਆ ਮੁੰਡਾ ਆਇਆ ਵਾ ਬਾਹਰੋਂ ਜੀ। ਤੇ ਕਿੰਨੀ ਤਰੀਕ ਤੇ ਮੈਂ ਇਨਵਾਈਟ ਕਰ ਦਿੰਦਾ, ਜਿਹੜੇ ਮੇਰੇ ਵੀਰ ਭਾਈ ਦੋ ਜਣੇ ਵੇਂਦੇ ਨੇ, ਮੈਂ ਇਨਵਾਈਟ ਕਰ ਦੂੰ। 9 ਤਰੀਕ ਤੇ ਆਇਓ। ਤੇ ਵੀਰ ਹੁਣੀ ਡਿਆ ਤਿਆਰੀ ਕਰਨ ਵਿਆਹ ਵਾਲਾ ਘਰ, ਉਦਾਂ ਨਹੀਂ ਪਤਾ ਲੱਗਦਾ ਕਿਹਨੂੰ। ਤੇ ਆ ਵੀ ਮੁੰਡਾ ਬਾਹਰੋਂ ਆਇਆ ਤੇ ਆਂਦਾ ਹੁਣ ਲੱਡੂ ਇਹਦੇ ਵੱਲ ਵੇਖ ਕੇ ਹੁਣ ਆਂਦਾ ਮੈਂ ਵੀ ਲੱਡੂ ਖਾਣਾ ਵਾ। ਇਹਨੇ ਕੱਲ ਪਰਸੋਂ ਦਾ ਲੱਡੂ ਖਾਦਾ ਵਾ। ਆ ਮੇਰਾ ਵੀਰ ਮੇਰੇ ਵਰਗਾ ਹੋ ਗਿਆ ਲੱਡੂ ਖਾ ਖਾ ਕੇ।
रुको जरा, सबर करो।
ਆ ਮੇਰੇ ਵਰਗਾ ਹੋ ਗਿਆ ਲੱਡੂ ਖਾ ਗਿਆ ਨਾ ਉਹ
बोला धक्का बुक्की नहीं करने का, आराम से लेने का। हाँ।
ਉਹਨੇ ਖਵਾ।